ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੇ ਇਸ ਮੈਸੇਜ ਨੂੰ ਜਰੂਰ ਅੱਗੇ ਕਨਵੇ ਕਰੋ, ਸਾਰਿਆਂ ਤੱਕ ਇਹਨੂੰ ਫਾਰਵਰਡ ਕਰੋ। ਸਾਡੇ ਨਾਮ ਦੇ ਉੱਤੇ, ਮਨੁੱਖਤਾ ਦੀ ਸੇਵਾ ਦੇ ਨਾਮ ਦੇ ਉੱਤੇ ਕਾਫੀ ਸਾਰੇ ਫੇਕ ਅਕਾਊਂਟ ਬਣਾਏ ਜਾ ਰਹੇ ਨੇ। ਪਿਛਲੇ ਕਰੀਬ ਇੱਕ ਸਾਲ ਤੋਂ ਇਹ ਹੋ ਰਿਹਾ। ਪਹਿਲਾਂ ਵੀ, ਅੱਜ ਤੋਂ ਇੱਕ ਸਾਲ ਪਹਿਲਾਂ ਵੀ ਇੱਕ ਵੀਰ ਨੂੰ ਅਸੀਂ ਇਦਾਂ ਹੀ ਉਹਦੇ ਤੇ ਪੁਲਿਸ ਕੇਸ ਵੀ ਕਰਾਇਆ, ਪੁਲਿਸ ਦਾ ਪਰਚਾ ਵੀ ਦਰਜ ਕਰਾਇਆ। ਉਹ ਵੀ ਕਰੀਬ ਅੱਸੀ ਨੱਬੇ ਹਜ਼ਾਰ ਰੁਪਈਆ ਲੋਕਾਂ ਤੋਂ ਪੇਟੀਐਮ ਦਾ ਨੰਬਰ ਪਾ ਕੇ ਇਕੱਠੇ ਕਰ ਰਿਹਾ ਸੀ। ਤੇ ਹੁਣ ਫੇਰ ਦੋ ਫੇਕ ਅਕਾਊਂਟ ਬਣਾ ਕੇ ਕਿਸੇ ਨੇ ਫੇਰ ਸੋਸ਼ਲ ਮੀਡੀਆ ਤੇ ਗੂਗਲ ਪੇ ਦਾ ਨੰਬਰ ਪਾ ਕੇ ਪੈਸੇ ਮੰਗੇ ਹੋਏ ਨੇ। ਸਾਡੀ ਸੰਗਤ ਨੂੰ ਬੇਨਤੀ ਹੈ ਭਾਈ, ਸਾਡਾ ਕੋਈ ਵੀ ਪੇਟੀਐਮ ਦਾ ਨੰਬਰ ਨਹੀਂ, ਕੋਈ ਵੀ ਅਕਾਊਂਟ ਨੰਬਰ ਅਸੀਂ ਕਦੇ ਸ਼ੇਅਰ ਨਹੀਂ ਕੀਤਾ ਅੱਜ ਤੱਕ, ਤੇ ਨਾ ਹੀ ਕਦੇ ਅੱਗੇ ਸਾਡਾ ਕੋਈ ਵਿਚਾਰ ਹੈ ਇਸ ਤਰ੍ਹਾਂ ਦਾ। ਜੇ ਕਿਸੇ ਨੂੰ ਕੋਈ ਕਿਸੇ ਤੇ ਡਾਊਟ ਹੁੰਦਾ ਵਾ ਤਾਂ ਸਾਡੇ ਤਿੰਨ ਰਜਿਸਟਰਡ ਨੰਬਰ ਨੇ, ਜਿਹਦੇ ਵਿੱਚ ਇੱਕ ਸਤਾਨਵੇਂ ਅੱਠ ਸੌ ਤਿੰਨ ਜ਼ੀਰੋ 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 ਇਕਹੱਤਰ ਆ, ਬਿਆਸੀ ਅੱਠ ਸੌ ਅਠਤਾਲੀ ਜ਼ੀਰੋ ਜ਼ੀਰੋ ਇਕਹੱਤਰ ਆ, ਤੇ ਇੱਕ ਸਾਡਾ ਲੈਂਡਲਾਈਨ ਨੰਬਰ ਆ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਜ਼ੀਰੋ ਜ਼ੀਰੋ ਇਕਹੱਤਰ। ਇਹਨਾਂ ਤਿੰਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਕੋਈ ਜਾਣਕਾਰੀ ਲੈ ਸਕਦੇ ਹੋ, ਪਰ ਸਾਡਾ ਪੇਟੀਐਮ ਇਹਨਾਂ ਤਿੰਨਾਂ ਨੰਬਰਾਂ ਤੋਂ ਵੀ ਕਿਸੇ ਤੇ ਨਹੀਂ ਚੱਲਦਾ ਤੇ ਨਾ ਹੀ ਅੱਗੇ ਕਦੇ ਅਸੀਂ ਸ਼ੇਅਰ ਕਰਿਆ। ਜੇ ਕੋਈ ਇਸ ਤਰ੍ਹਾਂ ਦਾ ਵੀਰ ਜਾਂ ਕੋਈ ਹੈ ਜਿਹੜਾ ਤੁਹਾਨੂੰ ਕਹਿੰਦਾ ਸੇਵਾ, ਪੈਸੇ ਮੰਗਦਾ ਜਾਂ ਕੋਈ ਫੀਸ ਮੰਗਦਾ ਕੋਈ ਜਾਂ ਕਿਸੇ ਤਰੀਕੇ ਕੋਈ ਡੋਨੇਸ਼ਨ ਮੰਗਦਾ, ਤਾਂ ਪਲੀਜ਼ ਅਲਰਟ ਰਹੋ ਤੇ ਸਾਡੀ ਇਸ ਮੈਸੇਜ ਨੂੰ ਅੱਗੇ ਲੋਕਾਂ ਤੱਕ, ਸਾਰਿਆਂ ਤੱਕ ਕਨਵੇ ਕਰੋ, ਸੁਨੇਹਾ ਪਹੁੰਚਾਓ ਅੱਗੇ, ਤਾਂ ਜੋ ਕੋਈ ਹੋਰ ਵੀਰ ਭਰਾ ਨਾਲ ਇਸ ਤਰ੍ਹਾਂ ਦੀ ਕੋਈ ਠੱਗੀ ਨਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।